ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ ਦੇ ਵਿੱਚ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ, ਕਿਉਂਕਿ ਝੋਨੇ ਦੀ ਵਾਢੀ ਦਾ ਕੰਮ ਚੱਲ ਰਿਹਾ, ਕਿਸਾਨ ਵੀਰ ਬਿਜ਼ੀ ਨੇ, ਪਰ ਨਾਲ ਨਾਲ ਹੀ ਜਿਹੜਾ ਕਣਕ ਦੇ ਬਿਜਾਈ ਵਾਸਤੇ ਬੀਜ ਦਾ ਪ੍ਰਬੰਧ ਜਿਹੜਾ ਬੜਾ ਜ਼ਰੂਰੀ, ਖਾਸ ਤੌਰ 'ਤੇ ਜਿਹੜੇ ਕਿਸਾਨ ਵੀਰਾਂ ਨੇ ਬੀਜ ਨਵਾਂ ਲੈਣਾ ਹੁੰਦਾ ਨਾ ਬਾਜ਼ਾਰ 'ਚੋਂ, ਉਹਨਾਂ ਵਾਸਤੇ ਜਾਣਕਾਰੀ। ਜਿਨ੍ਹਾਂ ਨੇ ਘਰ ਦਾ ਬੀਜ ਰੱਖਿਆ ਹੋਇਆ, ਉਹਦੇ ਬਾਰੇ ਆਪਾਂ ਜਾਣਕਾਰੀਆਂ ਵੱਖਰੀਆਂ ਸਾਂਝੀਆਂ ਕਰ ਰਹੇ ਹਾਂ, ਉਹਨਾਂ ਵਾਸਤੇ ਇਹ ਵੀਡੀਓ ਨਹੀਂ ਹੈਗੀ। ਜਿਹੜੇ ਕਿਸਾਨ ਵੀਰਾਂ ਨੇ ਬੀਜ ਨਵਾਂ ਲੈਣਾ, ਕਿਉਂਕਿ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਬੀਜ ਜਿਹੜਾ ਸਬਸਿਡੀ 'ਤੇ ਦਿੱਤਾ ਜਾ ਰਿਹਾ, ਇਹ ਮੈਂ ਪਹਿਲਾਂ ਵੀਡੀਓ ਪਹਿਲਾਂ ਪਾ ਚੁੱਕਿਆ ਅਤੇ ਮੈਂ ਇਹ ਜਾਣਕਾਰੀ ਜਿਹੜੀ ਸਾਂਝੀ ਦੁਬਾਰਾ ਤਾਂ ਕਰ ਰਿਹਾ ਕਿ ਕੋਈ ਕਿਸਾਨ ਵੀਰ ਰਹਿ ਨਾ ਜਾਵੇ, ਕਿਉਂਕਿ ਕਈ ਵਾਰ ਕੀ ਹੈ, ਝੋਨੇ ਦੀ ਵਾਢੀ ਦੇ ਵਿੱਚ ਜਾਂ ਮੰਡੀਆਂ ਦੇ ਵਿੱਚ ਕਿਸਾਨ ਵੀਰ ਬਹੁਤ ਬਿਜੀ ਨੇ। ਜਿਹੜੇ ਕਿਸਾਨ ਵੀਰ ਵੀਡੀਓ ਸੁਣ ਰਹੇ, ਜੇ ਉਹਨਾਂ ਨੇ ਤੁਸੀਂ ਬੀਜ ਨਹੀਂ ਲੈਣਾ ਤਾਂ ਜਿਹੜੇ ਕਿਸਾਨ ਵੀਰ ਤੁਹਾਡੇ ਕੋਈ ਮਿੱਤਰ ਦੋਸਤ ਆ, ਉਹਨਾਂ ਤੱਕ ਸਾਂਝੀ ਜਾਣਕਾਰੀ ਜ਼ਰੂਰ ਕਰ ਦਿਆ ਜੇ, ਕਿਉਂਕਿ ਕਈ ਵਾਰ ਜਿਹੜਾ ਹੈਗਾ ਕਿਸਾਨ ਵੀਰਾਂ ਦੇ ਧਿਆਨ 'ਚ ਨਹੀਂ ਰਹਿੰਦਾ ਮੌਕੇ 'ਤੇ, ਕਿਉਂਕਿ ਜਦੋਂ ਆਪਾਂ ਬਿਜਾਈ ਕਰਨੀ ਹੈ ਨਾ, ਵਾਢੀ ਤਾਂ ਜਿਹੜੀ ਨਵੰਬਰ ਤੱਕ ਚੱਲੀ ਜਾਣੀ ਆ ਅਤੇ ਨਾਲ ਨਾਲ ਬਿਜਾਈ ਵੀ ਸ਼ੁਰੂ ਹੋ ਜਾਣੀ 5, 7, 10 ਦਿਨਾਂ 'ਚ। ਅਤੇ ਜਿਹੜੇ ਕਿਸਾਨ ਵੀਰ ਕੋਈ ਬੀਜ ਲੈਣਾ ਚਾਹੁੰਦੇ ਆ, ਜਿਹੜੀ ਮੈਂ ਲਿੰਕ ਆ ਜਿਹੜਾ agrimachinerypb.com 'ਤੇ ਜਿਹੜਾ ਔਨਲਾਈਨ ਐਪਲੀਕੇਸ਼ਨ ਆ ਜਿਹੜੀ ਤੁਹਾਨੂੰ ਦੇਣੀ ਪੈਣੀ, ਔਨਲਾਈਨ ਅਪਲਾਈ ਕਰਨਾ ਪੈਣਾ। ਇੱਕ ਫਾਰਮ 'ਤੇ 2.5 ਕਿੱਲਿਆਂ ਤੱਕ ਦਾ ਜਿਹੜਾ ਬੀਜ ਆ ਤੁਹਾਨੂੰ ਸਬਸਿਡੀ 'ਤੇ ਮਿਲਣਾ। 20 ਰੁਪਏ ਕਿੱਲੋ ਜਿਹੜਾ ਬੀਜ ਸਬਸਿਡੀ 'ਤੇ ਤੁਹਾਨੂੰ ਦਿੱਤਾ ਜਾਣਾ, ਮਤਲਬ 40 ਕਿੱਲੋ ਦਾ ਥੈਲਾ 800 ਰੁਪਏ ਦਾ ਤੁਹਾਨੂੰ ਮਿਲੂਗਾ। ਔਨਲਾਈਨ ਅਪਲਾਈ ਕਰਨਾ ਜ਼ਰੂਰੀ ਆ। ਜੇ ਮੰਨ ਲਓ ਤੁਹਾਨੂੰ 5 ਕਿੱਲਿਆਂ ਦਾ ਬੀਜ ਚਾਹੀਦਾ, ਦੋ ਫਾਰਮ ਤੁਸੀਂ ਦੋ ਨਾਵਾਂ 'ਤੇ ਅਪਲਾਈ ਕਰ ਸਕਦੇ ਔਨਲਾਈਨ। ਅਤੇ ਜਿਹੜਾ ਆਪਣਾ ਬੀਜ ਆ ਉਹ 40 ਕਿੱਲੋ ਦੀ ਪੈਕਿੰਗ ਤੁਹਾਨੂੰ 800 ਰੁਪਏ ਦੀ ਮਿਲੂਗੀ। ਜਿਹੜੀਆਂ ਕਿਸਮਾਂ ਨੇ PBW 826, 803, 824, 869, PBW 766 ਸੁਨਹਿਰੀ, HD 3086, DBW 187, 222, HD 3226 ਜਾਂ ਜਿਹੜੀਆਂ PBW 771 ਆ, 752, ਲੇਟ ਕਿਸਮਾਂ ਨੇ 757, ਅਤੇ ਹੋਰ ਵੀ ਜਿਹੜੀਆਂ ਕੋਈ ਜਿਵੇਂ PBW ਚਪਾਤੀ 1 ਹੈ ਜਾਂ ਜਿੰਕ 1 ਹੈ, ਇਹ ਕਿਸਮਾਂ 'ਤੇ ਬੀਜ ਦਿੱਤਾ ਜਾਊਗਾ। ਤੁਸੀਂ ਜਿਹੜਾ ਹੈਗਾ ਆਪਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਆਪਦੇ ਏਰੀਏ ਦੇ ਦਫ਼ਤਰ ਨਾਲ ਤੁਸੀਂ ਸੰਪਰਕ ਕਰ ਸਕਦੇ। ਔਨਲਾਈਨ ਅਪਲਾਈ ਕਰੋ, ਉਦੋਂ ਬਾਅਦ ਜਿਹੜਾ ਹੈਗਾ ਆਪਦੇ ਏਰੀਏ ਦੇ ਦਫ਼ਤਰ ਨਾਲ ਤੁਸੀਂ ਸੰਪਰਕ ਕਰ ਸਕਦੇ ਆ। PAU Ludhiana ਦੀਆਂ ਜਿਹੜੀਆਂ ਸਿਫਾਰਸ਼ ਕਿਸਮਾਂ, ਉਹਨਾਂ 'ਤੇ ਜਿਹੜੀ ਇਹ ਸਬਸਿਡੀ 'ਤੇ ਤੁਹਾਨੂੰ ਬੀਜ ਦਿੱਤਾ ਜਾਣਾ, ਪਰ ਕਿਸਾਨ ਵੀਰ ਕੋਈ ਰਹਿ ਨਾ ਜਾਵੇ, ਕਿਉਂਕਿ ਬੀਜ ਆ ਜਿਹੜਾ ਘੱਟ ਰੇਟ 'ਤੇ 20 ਰੁਪਏ ਕਿੱਲੋ ਦੇ ਹਿਸਾਬ ਨਾਲ ਤੁਹਾਨੂੰ ਬੀਜ ਮਿਲਣਾ। ਜਿਨ੍ਹਾਂ ਨੇ ਬੀਜ ਬਦਲਣਾ ਜਾਂ ਬੀਜ ਨਵਾਂ ਕਰਨਾ ਹੁੰਦਾ, ਬਾਜ਼ਾਰ 'ਚੋਂ ਤੁਸੀਂ ਖਰੀਦਣਾ ਹੁੰਦਾ, ਉਹਦੀ ਬਜਾਏ ਤੁਸੀਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਜਿਹੜਾ ਬੀਜ ਦਿੱਤਾ ਜਾ ਰਿਹਾ, ਉਹ ਤੁਸੀਂ ਬੀਜ ਜਿਹੜਾ ਪ੍ਰਾਪਤ ਕਰ ਸਕਦੇ ਹੋ। ਵੱਧ ਤੋਂ ਵੱਧ ਕਿਸਾਨ ਵੀਰ ਲਾਭ ਉਠਾਓ, ਪਰ ਔਨਲਾਈਨ ਹੈ ਜਿਹੜਾ ਅਪਲਾਈ ਕਰਨਾ ਉਹ ਜ਼ਰੂਰੀ ਆ। ਔਨਲਾਈਨ ਤੁਸੀਂ ਹੁਣੀ ਜਿਹੜਾ ਹੈਗਾ ਅਪਲਾਈ ਕਰ ਸਕਦੇ। ਮੈਂ ਲਿੰਕ ਜਿਹੜਾ ਪੋਰਟਲ ਦਾ ਡਿਸਕ੍ਰਿਪਸ਼ਨ ਦੇ ਵਿੱਚ ਪਾ ਚੁੱਕਿਆ। ਜੇ ਫੇਸਬੁੱਕ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਥੱਲੇ ਕਮੈਂਟ ਦੇ ਵਿੱਚ ਚੈੱਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।